ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Point ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਅਸੀਂ ਇਸ ਵਕਤ ਜਲੰਧਰ ਦੇ ਬੱਸ ਸਟੈਂਡ ਉੱਤੇ ਮੌਜੂਦ ਹੈਗੇ ਹਾਂ, ਜਿੱਥੇ ਕਿ ਅੱਜ ਪੀਆਰਟੀਸੀ ਅਤੇ ਪਨਬਸ ਦੇ ਵੱਲੋਂ ਹੜਤਾਲ ਤਿੰਨ ਦਿਨਾਂ ਦੀ ਕੀਤੀ ਗਈ ਹੈ। ਜੇਕਰ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਦੀ ਤੁਸੀਂ ਸੋਚ ਰਹੇ ਹੋ ਤਾਂ ਇੱਕ ਵਾਰ ਇਹ ਵੀਡੀਓ ਜਿਹੜੀ ਹੈ ਉਹ ਤੁਸੀਂ ਜ਼ਰੂਰ ਵੇਖ ਲਓ, ਕਿਉਂਕਿ ਤਿੰਨ ਦਿਨਾਂ ਤੱਕ ਅ, ਪੰਜਾਬ ਰੋਡਵੇਜ਼ ਦੀ ਪਨਬਸ ਦੀ ਜਿਹੜੀ ਹੜਤਾਲ ਹੈ ਉਹ ਰਹਿਣ ਵਾਲੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਿੱਧੇ ਤੌਰ ਤੇ ਦਿਖਾ ਦਈਏ ਕਿ ਇੱਕ ਵੀ ਸਰਕਾਰੀ ਬੱਸ ਜਿਹੜੀ ਹੈ ਤੁਹਾਨੂੰ ਇਸ ਵਕਤ ਬੱਸ ਸਟੈਂਡ ਦੇ ਉੱਪਰ ਨਜ਼ਰ ਨਹੀਂ ਆਵੇਗੀ, ਕਿਉਂਕਿ ਇਹਨਾਂ ਦੇ ਵੱਲੋਂ ਤਿੰਨ ਦਿਨ ਦੀ ਹੜਤਾਲ ਦਾ ਸੱਦਾ ਜਿਹੜਾ ਦਿੱਤਾ ਗਿਆ। ਪ੍ਰਾਈਵੇਟ ਬੱਸਾਂ ਹਾਲਾਂਕਿ ਬੱਸ ਸਟੈਂਡ ਤੋਂ ਜ਼ਰੂਰ ਚੱਲ ਰਹੀਆਂ ਨੇ, ਪਰ ਸਰਕਾਰੀ ਬੱਸਾਂ ਕਿਤੇ ਵੀ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਤੁਹਾਨੂੰ ਦੱਸ ਦਈਏ ਲਗਾਤਾਰ ਅ, ਜਿਹੜੇ ਪੀਆਰਟੀਸੀ ਦੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਨੇ ਕਾਫੀ ਸਮੇਂ ਤੋਂ ਜਿਹੜੀਆਂ ਰੱਖੀਆਂ ਜਾ ਰਹੀਆਂ ਸੀ ਸਰਕਾਰ ਦੇ ਅੱਗੇ। ਜੇਕਰ ਮੰਗਾਂ ਦੀ ਗੱਲ ਕੀਤੀ ਜਾਵੇ ਤਾਂ ਕੱਚੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਪੱਕੇ ਕਰਨ ਦੀ ਸਭ ਤੋਂ ਵੱਡੀ ਮੰਗ ਹੈ। ਉਸ ਤੋਂ ਬਾਅਦ ਠੇਕੇਦਾਰੀ ਸਿਸਟਮ ਖਤਮ ਕਰਨ ਦੀ ਮੰਗ ਹੈ ਤੇ ਇਸ ਦੇ ਨਾਲ ਨਾਲ ਹੋਰ ਮੰਗਾਂ ਵੀ ਜਿਹੜੀਆਂ ਨੇ, ਤਨਖਾਹ ਵਧਾਉਣ ਨੂੰ ਲੈ ਕੇ ਵੀ ਮੰਗਾਂ ਜਿਹੜੀਆਂ ਨੇ ਇਹਨਾਂ ਦੀਆਂ ਜਾਰੀ ਨੇ। ਤਾਂ ਬਿਲਕੁਲ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਨੌਂ ਜੁਲਾਈ ਤੋਂ ਹੜਤਾਲ ਜਿਹੜੀ ਕੀਤੀ ਗ- ਜਾਵੇਗੀ ਤੇ ਗਿਆਰਾਂ ਜੁਲਾਈ ਤੱਕ ਹੜਤਾਲ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਰਹੇਗੀ। ਤਿੰਨ ਦਿਨਾਂ ਦੀ ਹੜਤਾਲ ਦਾ ਸੱਦਾ ਜਿਹੜਾ ਪੀਆਰਟੀਸੀ ਅਤੇ ਪਨਬਸ ਦੇ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹਾਲੇ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਨਹੀਂ ਮੰਨੀਆਂ ਗਈਆਂ ਤਾਂ ਸੀਐਮ ਦੇ ਘਰ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਕੀਤਾ ਜਾਵੇਗਾ। ਪਰ ਫਿਲਹਾਲ ਸਭ ਤੋਂ ਵੱਡੀ ਮੰਗ ਇਹ ਹੈ ਕਿ ਸੀਐਮ ਦੇ ਨਾਲ ਜਿਹੜੀ ਹੈ ਉਹ ਇੱਕ ਮੀਟਿੰਗ ਜਿਹੜੀ ਹੈ ਕਰਵਾਈ ਜਾਵੇ ਤੇ ਬੱਸ ਸਟੈਂਡ ਦੇ ਉੱਤੇ ਅਸੀਂ ਮੌਜੂਦ ਹੈਗੇ ਹਾਂ। ਇਸ ਪੂਰੇ ਮਸਲੇ ਦੇ ਬਾਰੇ ਪੀਆਰਟੀਸੀ ਅਤੇ ਪਨਬਸ ਦੇ ਅਧਿਕਾਰੀਆਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ।
ਜਿਹੜਾ ਅੱਜ ਪ੍ਰੋਟੈਸਟ ਹੈ, ਇਹ ਆਪਣਾ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਹੜਤਾਲਾਂ ਸੀ ਸਾਡੀਆਂ ਪੋਸਟਪੋਨ ਹੁੰਦੀਆਂ ਆ ਰਹੀਆਂ ਸੀ। ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ, ਪਰ ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆਇਆ। ਅਸੀਂ ਤੀਹ ਜੂਨ ਨੂੰ ਚੰਡੀਗੜ੍ਹ ਵਿਖੇ ਘਿਰਾਓ ਕੀਤਾ ਸੀ, ਕਿਉਂਕਿ ਸਾਡੇ ਆਊਟਸੋਰਸ ਕਰਮਚਾਰੀਆਂ ਦਾ ਜਿਹੜਾ ਠੇਕੇਦਾਰ ਆ ਉਹ ਫਰਾਰ ਆ, ਨਾ ਈਪੀਐਫ ਪਾਇਆ ਹੋਇਆ, ਨਾ ਈਐਸਆਈ ਪਾਇਆ ਹੋਇਆ। ਇਹ ਅੱਜ ਦੀ ਡੇਟ 'ਚ ਭਰਤੀ ਕਰਦੇ ਪਏ ਆ ਜਿਹੜੀ ਬਿਨਾਂ ਠੇਕੇਦਾਰ ਤੋਂ ਆ। ਜੇ ਠੇਕੇਦਾਰ ਨਹੀਂ ਹੈਗੀ ਤੇ ਫਿਰ ਭਰਤੀ ਕਿੱਦਾਂ ਹੋ ਜੂਗੀ? ਕਿਉਂਕਿ ਸਾਡੇ ਆਊਟਸੋਰਸ ਕਰਮਚਾਰੀਆਂ ਦੀ ਨਾ ਤਾਂ ਤਨਖਾਹ ਆ ਰਹੀ, ਨਾ ਈਪੀਐਸ, ਨਾ ਈਐਸਆਈ ਆ। ਅਸੀਂ ਚਾਹੁੰਦੇ ਆ ਕਿ ਅਸੀਂ ਆਪਣੇ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਕੀਤੀ ਸੀ, ਟਰਾਂਸਪੋਰਟ ਮੰਤਰੀ ਨਾਲ ਵੀ ਗੱਲ ਕੀਤੀ ਸੀ, ਪਰ ਉਹਨਾਂ ਵੱਲੋਂ ਇੱਕੋ ਹੀ ਬਿਆਨ ਦਿੱਤਾ ਗਿਆ ਕਿ ਇਹ ਜਿਹੜਾ ਤੁਹਾਡਾ ਹੱਲ ਆ ਇਹ ਸੀਐਮ ਸਾਹਿਬ ਕਰਨਗੇ। ਕਿ ਅਸੀਂ ਫਿਰ ਸੀਐਮ ਸਾਹਿਬ ਦੀ ਮੀਟਿੰਗ ਰੱਖੀ ਹੈ ਵੀ ਸਾਨੂੰ ਸੀਐਮ ਸਾਹਿਬ ਦੀ ਮੀਟਿੰਗ ਦਿੱਤੀ ਜਾਵੇ, ਪੈਨਲ ਮੀਟਿੰਗ, ਪਰ ਉਹਨਾਂ ਦਾ ਰਾਤੀ ਵੀ ਗੱਲ ਚੱਲੀ ਆ, ਪਰ ਉਹਦੇ ਬਾਅਦ ਚੋਂ ਅੱਜ ਤੱਕ ਕੋਈ ਰਿਸਪੌਂਸ ਨਹੀਂ ਆਇਆ, ਜਿਹਦੇ ਕਾਰਨ ਜਿਹੜੀ ਇਹ ਤਿੰਨ ਦਿਨ ਦੀ ਹੜਤਾਲ ਆ ਇਹ ਲਗਾਤਾਰ ਚੱਲੂਗੀ ਤੇ ਕੱਲ ਨੂੰ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਚੰਡੀਗੜ੍ਹ ਵਿਖੇ ਕਰਾਂਗੇ।
ਟੋਟਲ ਕਿੰਨੀਆਂ ਬੱਸਾਂ ਤੇ ਕਿੰਨੇ ਮੁਲਾਜ਼ਮ ਤੁਹਾਡੇ ਇੱਥੇ?
ਜਿਹੜੀਆਂ ਬੱਸਾਂ ਸਾਡੀਆਂ ਦੋ ਹਜ਼ਾਰ ਦੇ ਕਰੀਬ ਬੱਸਾਂ ਵਾ, ਪਨ ਬੱਸ ਤੇ ਪੀਆਰਟੀਸੀ ਦੀ ਜਿਹੜੀਆਂ ਬੰਦ ਆ, ਬਿਲਕੁਲ ਚੱਕਾ ਜਾਮ ਆ, ਤੇ ਪੰਜ ਹਜ਼ਾਰ ਦੇ ਕਰੀਬ ਜਿਹੜਾ ਸਾਡਾ ਵਰਕਰ ਆ ਉਹ ਸਟ੍ਰਾਈਕ ਤੇ ਜਾ ਚੁੱਕਾ।
ਆਮ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਆਮ ਲੋਕਾਂ ਤੋਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਕਿਉਂਕਿ ਅਸੀਂ ਪਹਿਲਾਂ ਹੀ ਜਾਗਰੂਕ ਕੀਤਾ ਹੋਇਆ ਵਾ, ਜਿਹੜਾ ਨੋਟਿਸ ਦਿੱਤੇ ਹੋਏ ਆ ਜਾਂ ਅਸੀਂ ਪ੍ਰੈਸ ਰਾਹੀਂ ਦੱਸਿਆ ਹੋਇਆ ਕਿ ਜਿਹੜੀ ਨੌਂ, ਦਸ, ਗਿਆਰਾਂ ਦੀ ਹੜਤਾਲ ਆ ਮੁਕੰਮਲ ਜਾਮ ਰਹੂਗੀ, ਚੱਕਾ ਜਾਮ ਰਹੂਗਾ ਤੇ ਕੋਈ ਵੀ ਜਿਹੜਾ ਜਿਹੜਾ ਆਪਣਾ ਪ੍ਰੋਗਰਾਮ ਆ ਤੁਸੀਂ ਨਾ ਕਰੋ, ਕਿਉਂਕਿ ਸਾਡਾ ਸਮਰਥਨ ਕਰੋ ਇਸ ਚੀਜ਼ ਦੇ ਵਿੱਚ ਕਿ ਅਸੀਂ ਤੁਹਾਡੇ ਲਈ ਬੱਸਾਂ ਦੀ ਡਿਮਾਂਡ ਕਰਦੇ ਪਏ ਆ ਕਿ ਜਿਹੜੀ ਪਬਲਿਕ ਨੂੰ ਪਰੇਸ਼ਾਨੀ ਆ ਰਹੀ ਆ, ਸਰਕਾਰ ਉਸ ਵੱਲ ਧਿਆਨ ਨਹੀਂ ਦੇ ਰਹੀ।
ਮਾਈਕ ਫੜਿਓ।
ਬੜੇ ਬੜੇ ਹਾਦਸੇ ਹੋ ਰਹੇ ਆ ਜਿਹੜੇ ਬਾਅਦ ਚੋਂ ਡਰਾਈਵਰ ਕੰਡਕਟਰ ਤੇ ਲਾਏ ਜਾਂਦੇ ਦੋਸ਼। ਇਸ ਕਰਕੇ ਅਸੀਂ ਕਹਿੰਦੇ ਜਿਹੜੀ ਦਸ ਹਜ਼ਾਰ ਜਿਹੜੀ ਬੱਸ ਆ ਉਹ ਪਾਈ ਜਾਵੇ ਤੇ ਜਿਹੜੀ ਪਬਲਿਕ ਨੂੰ ਜਿਹੜੀ ਸਹੂਲਤ ਮਿਲੀ ਜਾਵੇ। ਇਹ ਪਬਲਿਕ ਦੇ ਲਈ ਹੀ ਕਰਦੇ ਪਏ ਆ ਤੇ ਆਪਣੀਆਂ ਤਨਖਾਹਾਂ ਦੇ ਆਪਣੇ ਘਰਾਂ ਦਾ ਰੁਜ਼ਗਾਰ ਕਰਨ ਲਈ ਕਰਦੇ ਪਏ ਆ।
ਜੇ ਵਿਕਰਮ ਜੀ ਗੱਲ ਕਰੀਏ, ਅਹ, ਕੋਈ ਪੱਤਰ ਸਾਂਝਾ ਕੀਤਾ ਟਰਾਂਸਪੋਰਟ ਮੰਤਰੀ ਨੇ ਜਾਂ ਸੀਐਮ ਸਾਹਿਬ ਨਾਲ ਪਹਿਲੇ ਪ੍ਰੋਟੈਸਟ ਤੋਂ ਪਹਿਲੇ?
ਪਹਿਲਾਂ ਪ੍ਰੋਟੈਸਟ ਤੋਂ ਪਹਿਲਾਂ ਜੀ ਆਪਣੀ ਤੁਹਾਨੂੰ ਕਿਹਾ ਪਿਛਲੇ ਸਾਲ ਕਮੇਟੀ ਬਣਾਈ ਸੀ, ਸੀਐਮ ਸਾਹਿਬ ਨੇ ਖੁਦ ਬਣਾਈ ਸੀ ਇੱਕ ਜੁਲਾਈ ਨੂੰ ਦੋ ਹਜ਼ਾਰ ਚੌਵੀ ਨੂੰ, ਜੇ ਤੋਂ ਹੁਣ ਇੱਕ ਸਾਲ ਹੋ ਚੁੱਕਾ ਸੀ, ਇੱਕ ਸਾਲ ਬਾਅਦ ਪ੍ਰੋਟੈਸਟ ਕਰ ਰਹੇ ਆ। ਸੀਐਮ ਸਾਹਿਬ ਦੇ ਕਹਿਣ ਤੇ ਵੀ ਤੁਸੀਂ ਆਪਣੀ ਹੜਤਾਲ ਪੋਸਟਪੋਨ ਕਰੋ, ਮੇਰੇ ਨਾਲ ਬਹਿ ਕੇ ਮੀਟਿੰਗ ਕਰੋ। ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਕਮੇਟੀ ਬਣਾਈ ਆ, ਪਰ ਜਿਹੜੇ ਸਾਡੇ ਉੱਚ ਅਧਿਕਾਰੀ ਉਹ ਅੱਜ ਇਸ ਮੀਟਿੰਗ ਤੋਂ ਉਹ ਮੀਟਿੰਗ ਨੂੰ ਹੱਥ ਖੜੇ ਕਰਦੇ ਨਜ਼ਰ ਆ ਰਹੇ ਕਿ ਸਾਡਾ ਉੱਥੇ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਉਹ ਤੁਹਾਡਾ ਜਿਹੜਾ ਹੱਲ ਉਹ ਸੀਐਮ ਸਾਹਿਬ ਖੁਦ ਹੀ ਕਰਨਗੇ।
ਠੀਕ ਹੈ,
ਇਹ ਦੇਖੋ ਜੀ, ਜਿਹੜੀਆਂ ਮੰਗਾਂ ਸਾਡੀਆਂ ਸ਼ੁਰੂ ਤੋਂ ਚੱਲ ਰਹੀਆਂ ਆ ਰਹੀਆਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਪਨਬੱਸ ਹੋਣ ਚਾਹੀ ਸੀਗੀ ਤੇ ਉਹ ਤੋਂ ਬਾਅਦ ਹੀ ਮੰਗਾਂ ਦਾ ਸਿਲਸਿਲਾ ਚੱਲ ਰਿਹਾ ਸੀ। ਮੰਗ ਤੇ ਸਾਡੀ ਇਹੋ ਹੈਗੀ ਆ ਵੀ ਸਰਕਾਰ ਨੂੰ ਇਹੋ ਬਾਰ-ਬਾਰ ਮੰਗਾਂ ਕਰਦੇ ਆ ਵੀ ਸਾਨੂੰ ਪੱਕਿਆਂ ਕੀਤਾ ਜਾਵੇ, ਜੋ ਕੋਰਟ ਨੇ ਵੀ ਆਰਡਰ ਕੀਤੇ ਬਰਾਬਰ ਕੰਮ ਦੀ ਬਰਾਬਰ ਤਨਖਾਹ ਦਿੱਤੀ ਜਾਵੇ। ਉਹ ਵੀ ਸਰਕਾਰ ਨਹੀਂ ਕੋਈ ਕੋਰਟ ਦੇ ਆਰਡਰਾਂ ਨੂੰ ਵੀ ਨਹੀਂ ਮੰਨਦੀ, ਪਹਿਲੀਆਂ ਸਰਕਾਰਾਂ ਵੀ ਨਹੀਂ ਮੰਨੀਆਂ। ਪਰ ਜਦੋਂ ਦੀ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਲਿਆਓ ਸੱਤਾ ਦੇ ਵਿੱਚ, ਅਸੀਂ ਹਰਾ ਪੈਨ ਚਲਾਵਾਂਗੇ ਔਰ ਸਾਰੇ ਹੀ ਮੁਲਾਜ਼ਮ ਜਿਹੜੇ ਆ ਪੱਕੇ ਕੀਤੇ ਜਾਣਗੇ। ਪਰ ਇਹਨਾਂ ਦੇ ਵੀ ਕਾਰਜਕਾਲ ਦੇ ਵਿੱਚ ਤਿੰਨ ਸਾਲ ਹੋ ਗਏ ਇਹਨਾਂ ਨੂੰ ਬੀਤ ਗਏ ਸਰਕਾਰ ਆਈ ਨੂੰ, ਪਰ ਇਹ ਵੀ ਸਰਕਾਰ ਅਜੇ ਸਾਡਾ ਕੋਈ ਪੱਲਾ ਨਹੀਂ ਫੜਦੀ ਪਈ। ਅਸੀਂ ਤੀਹ ਤਰੀਕ ਨੂੰ ਹੈੱਡ ਆਫਿਸ ਦਾ ਘਿਰਾਓ ਕੀਤਾ ਸੀਗਾ ਵੀ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਵਾਂ ਜਿਹੜੀਆਂ ਉਹ ਲਾਗੂ ਕੀਤੀਆਂ ਜਾਣ। ਇੱਕ ਜੁਲਾਈ ਨੂੰ ਸੀਐਮ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ, ਟੇਬਲ ਟਾਕ ਕੀਤੀ, ਉਹਨਾਂ ਨੇ ਅਧਿਕਾਰੀਆਂ ਨੂੰ ਵੀ ਕਿਹਾ ਸੀ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਵੀ ਕਿਹਾ ਸੀ ਵੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਪਰ ਉਹ ਵੀ ਇੱਕ ਸਾਲ ਬੀਤ ਗਿਆ ਵਾ, ਅਜੇ ਤੱਕ ਜਾਂ ਤੇ ਕੋਈ ਸਰਕਾਰ ਦੇ ਵਿੱਚ ਨੀਅਤ 'ਚ ਖੋਟ ਲੱਗਦੀ ਆ ਜਾਂ ਫਿਰ ਉੱਚ ਅਧਿਕਾਰੀਆਂ ਦੀ ਖੋਟ ਨੀਅਤ 'ਚ ਖੋਟ ਲੱਗਦੀ ਆ ਵੀ ਇਹਨਾਂ ਨੂੰ ਕਿਸੇ ਬੰਨੇ ਨਾ ਲਾਇਆ ਜਾਵੇ। ਬਾਕੀ ਸਰਕਾਰ ਦੇ ਅੱਜ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਸਾਡੀਆਂ ਮੰਗਾਂ ਜਿਹੜੀਆਂ ਮੰਗੀਆਂ ਮੰਗਾਂ ਵੀ ਲਾਗੂ ਕਰਨ ਦੇ ਵਿੱਚ ਇਹ ਬਿਲਕੁਲ ਹੀ ਸਰਕਾਰ ਫੇਲ ਹੁੰਦੀ ਜਾ ਰਹੀ ਆ। ਅੱਜ ਤਿੰਨ ਦਿਨ ਦੀ ਹੜਤਾਲ ਇਸੇ ਕਰਕੇ ਸਾਨੂੰ ਮਜਬੂਰਨ ਹੜਤਾਲ ਦੇ ਵਿੱਚ ਰਾਹ ਅਪਣਾਉਣਾ ਪਿਆ। ਜੇ ਅੱਜ ਸਰਕਾਰ ਚਾਹਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਦਾ ਹੱਲ ਕੀਤਾ ਜਾਵੇ ਤੇ ਅਸੀਂ ਆਪਣੀਆਂ ਹੜਤਾਲ ਤੋਂ ਪਿੱਛੇ ਚੱਲ ਕੇ ਆਪਣੇ ਕੰਮ ਕਰੀਏ ਤੇ ਪਬਲਿਕ ਦੀ ਸੇਵਾ ਕਰੀਏ।
ਠੀਕ ਹੈ ਜੀ।